ਹੜ੍ਹ ਦੇ ਸਮੇਂ 'ਚ ਖਾਸ ਕਰਕੇ ਡੇਰਾ ਬਾਬਾ ਨਾਨਕ ਦੇ ਇਲਾਕੇ ਵਿੱਚ ਸਾਡੇ ਬਹੁਤ ਹੀ ਇਸਲਾਮ ਵੀਰ ਜਿਹੜੇ ਨੇ ਉਹ ਵੱਡੀਆਂ ਸੇਵਾਵਾਂ ਕਰ ਰਹੇ ਨੇ। ਹਾਂ, ਜਿੱਥੇ ਅਲੱਗ-ਅਲੱਗ ਹੋਰ ਧਰਮਾਂ ਦੇ ਲੋਕ, ਉੱਥੇ ਉੱਥੇ ਹੀ ਮਲੇਰਕੋਟਲਾ ਤੋਂ ਸਾਡੇ ਭਰਾ ਵੀ ਆਏ ਹੋਏ ਨੇ ਤੇ ਉਹਨਾਂ ਨੇ ਬਹੁਤ ਸਾਰੀਆਂ ਇੱਟਾਂ ਦੀਆਂ ਟਰਾਲੀਆਂ ਭਰ ਕੇ ਲਿਆਂਦੀਆਂ ਨੇ,
ਤਕਵਾ ਵੈਲਫੇਅਰ ਰੇਤਾ, ਬਜਰੀ, ਸੀਮੈਂਟ ਸਾਰਾ।
ਰੇਤਾ, ਬਜਰੀ, ਸੀਮੈਂਟ ਅਤੇ ਹੋਰ ਬਹੁਤ ਸਾਰੀਆਂ ਸੇਵਾਵਾਂ।
ਇੱਥੇ ਖੜ ਕੇ ਦਿਖਾਓ ਟਰਾਲੀਆਂ, ਨਿਗਾਹ ਮੁੱਕ ਜੂ ਟਰਾਲੀਆਂ।
ਤੇ ਦੂਰ ਤੱਕ ਆਪਾਂ ਦੇਖ ਸਕਦੇ ਹਾਂ, ਦੂਰ ਤੱਕ
ਬੜੀ ਸੇਵਾ ਕੀਤੀ ਆ।
ਦੂਰ ਤੱਕ ਜਿਹੜੀਆਂ ਟਰਾਲੀਆਂ ਨੇ ਲੈ ਕੇ ਆਏ ਨੇ ਤੇ ਲੋਕ ਬੜੇ ਖੁਸ਼ ਨੇ। ਤੇ ਇਹ ਇੱਕ ਬੜੀ ਹੀ ਚੰਗੀ ਗੱਲ ਆ, ਇਹ ਬਹੁਤ ਹੀ ਵਧੀਆ ਗੱਲ ਆ ਸਾਡੇ ਸਿੱਖ ਤੇ ਇਸਲਾਮ ਭਾਈਚਾਰੇ ਲਈ, ਕਿਉਂਕਿ ਸਿੱਖ ਤੇ ਇਸਲਾਮ ਭਾਈਚਾਰੇ ਦੀਆਂ ਸਾਂਝਾਂ ਜਿਹੜੀਆਂ ਨੇ ਬੜੇ ਲੰਬੇ ਸਮੇਂ ਤੋਂ ਰਹੀਆਂ ਨੇ। ਬਾਬਾ ਭਾਈ ਮਰਦਾਨਾ ਜੀ ਤੋਂ, ਬੀਬੀ ਦੌਲਤਾ ਜੀ ਤੋਂ, ਰਾਏ ਬੁਲਾਰ ਸਾਹਿਬ ਤੋਂ, ਨਬੀ ਖਾਂ ਗਨੀ ਖਾਂ ਤੋਂ, ਸਾਈਂ ਮੀਆਂ ਮੀਰ ਜੀ ਤੋਂ ਅਤੇ ਹੋਰ ਬਹੁਤ ਸਾਰੇ ਭੈਣ ਭਰਾਵਾਂ ਤੋਂ ਬਹੁਤ ਬਹੁਤ ਧੰਨਵਾਦ। ਅੱਛਾ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਨੂੰ ਕਿਵੇਂ ਲੱਗਾ ਸੇਵਾ ਕਰਕੇ ਜੀ?
ਸਰ, ਰੱਬ ਦਾ ਬੜਾ ਸ਼ੁਕਰ ਹੈ ਜੀ, ਜਿਹਨੇ ਸਾਨੂੰ ਤੋਫੀਕ ਦਿੱਤੀ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਹਨ, ਉਹ ਵਿਚਾਰੇ ਹੜ੍ਹ ਦੀ ਮਾਰ ਦੇ ਵਿੱਚ ਬਹੁਤ ਥੱਲੇ ਆ ਗਏ ਨੇ। ਬਹੁਤ ਗਰੀਬੀ ਦੇ ਵਿੱਚ ਜਿਹੜੇ ਲੋਕ ਹਨ, ਗਰੀਬੀ ਦੇ ਰੇਖਾ ਤੋਂ ਥੱਲੇ ਜਿਹੜੇ ਲੋਕ ਹਨ, ਉਹਨਾਂ ਦੀ ਸਹਾਇਤਾ ਕਰਨ ਵਾਸਤੇ ਅਸੀਂ ਆਇਆ, ਜਿਨ੍ਹਾਂ ਕੋਲੇ ਵਿਚਾਰੇ ਕੋਲ ਛੱਤ ਪਾਉਣ ਨੂੰ ਜਗ੍ਹਾ ਨਹੀਂ ਹੈਗੀ, ਛੱਤ ਪਾਉਣ ਨੂੰ ਸੀਮਿੰਟ ਸੀਮਿੰਟ ਬਜਰੀ, ਰੇਤਾ ਨਹੀਂ ਹੈਗਾ। ਅੱਜ ਅਸੀਂ ਮਲੇਰਕੋਟਲਾ ਤੋਂ ਤਕਵਾ ਵੈਲਫੇਅਰ ਸੁਸਾਇਟੀ ਦੇ ਨਾਮ ਤੇ ਸਾਡੀ ਤਨਜ਼ੀਮ ਚੱਲਦੀ ਹੈ, ਉਹਦੇ ਪਲੇਟਫਾਰਮ ਤੇ ਅਸੀਂ ਸਾਰਾ ਘਰ ਪਾਉਣ ਦਾ ਸਮਾਨ ਲੈ ਕੇ ਆਏ ਹਾਂ। ਅਸੀਂ ਅੱਜ ਛੇ ਸੱਤ ਗੱਡੀਆਂ ਲੈ ਕੇ ਆਏ ਹਾਂ, ਵੀਹ ਪੱਚੀ ਮੈਂਬਰ ਆਏ ਹਾਂ ਜੀ। ਤੇ ਸਾਨੂੰ ਰੱਬ ਤੇ ਬੜਾ ਅਸੀਂ ਦੁਆ ਕਰਦੇ ਹਾਂ ਕਿ ਜਿਹੜੇ ਵਿਚਾਰੇ ਹੜ੍ਹ ਪੀੜਤ ਲੋਕ ਹਨ, ਉਹਨਾਂ ਨੂੰ ਰੱਬ ਸੁੱਖ ਸ਼ਾਂਤੀ ਦੇਵੇ ਤੇ ਮਲੇਰਕੋਟਲਾ ਦੇ ਜਿਹੜੇ ਭਾਈਚਾਰਕ ਸਾਂਝ ਹੈ, ਇਹ ਸਦਾ ਵਾਸਤੇ ਕਾਇਮ ਰਵੇ।
ਬਹੁਤ ਜੀ, ਬਿਲਕੁਲ ਜੀ, ਬੜਾ ਵਧੀਆ ਲੱਗਿਆ ਜੀ। ਸਾਡੇ ਭਾਈਚਾਰੇ ਦੇ ਇਹ ਸਾਂਝਾਂ ਜਿਹੜੀਆਂ ਨੇ ਇਹ ਬਹੁਤ ਮਜ਼ਬੂਤ ਹੋਣਗੀਆਂ।
ਬਹੁਤ ਮਜ਼ਬੂਤ ਹੋਣਗੀਆਂ।
ਬੇਸ਼ੱਕ ਕੁਝ ਦੁਸ਼ਮਣਾਂ ਨੇ, ਕੁਝ ਕੁ ਲੋਕਾਂ ਨੇ ਸਾਡੇ ਭਾਈਚਾਰੇ ਸਾਂਝਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਅੱਜ ਇਹ ਦੂਰੀਆਂ ਮਿਟ ਰਹੀਆਂ ਨੇ। ਰੂਹ ਖੁਸ਼ ਹੋ ਗਈ, ਮਨ ਖੁਸ਼ ਕਰ ਦਿੱਤਾ। ਮੈਂ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਇਹਨਾਂ ਸਾਰੇ ਹੀ ਭਰਾਵਾਂ ਦਾ ਇੱਧਰ ਡੇਰਾ ਬਾਬਾ ਨਾਨਕ ਆਉਣ ਤੇ ਧੰਨਵਾਦ ਕਰਦਾ, ਜੀ ਆਇਆਂ ਆਖਦਾ, ਰੱਬ ਮਿਹਰ ਕਰੇ।
ਧੰਨਵਾਦ ਸਰ। ਇਹਨਾਂ ਦੀ ਲਈਓ ਪ੍ਰਧਾਨ ਜੀ ਨੇ।